ਕਾਰਪੋਰੇਟ ਘਰਾਣੇ ਮਨ ਮਰਜ਼ੀ ਨਾਲ ਲੋਕਾਂ ਦੀਆਂ ਫਸਲਾਂ ਲੁੱਟਣ, ਮਨ ਮਰਜ਼ੀ ਨਾਲ ਬੋਲੀਆਂ ਲਾਉਣ ਤੇ ਮਨ ਮਰਜ਼ੀ ਨਾਲ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਫਿਰ ਅਗਲੇ ਜਿਹੜੇ ਮੁਨਾਫੇ ਆ ਉਹ ਮਿਲਣ। ਇਸ ਕਰਕੇ ਭਰਾਵੋ, ਅੱਜ ਦੀ ਲੜਾਈ ਇਹ ਠੀਕ ਹੈ, ਜਿੱਡੀ ਵੱਡੀ ਮਸਲਾ ਨੇ ਮੰਡੀਕਰਨ ਦਾ, ਓਡਾ ਵੱਡਾ ਮਸਲਾ ਇਹ ਹਜੇ ਉੱਭਰ ਨਹੀਂ ਰਿਹਾ। ਅਸੀਂ ਸਮਝਾ ਨਹੀਂ ਸਕੇ ਹਜੇ ਲੋਕਾਂ ਨੂੰ ਕਿ ਮੰਡੀਕਰਨ ਦਾ ਮਸਲਾ ਸਭ ਤੋਂ ਖਤਰਨਾਕ ਤੇ ਸਭ ਤੋਂ ਭੈੜਾ ਜੇ। ਜੇ ਮੰਡੀਆਂ ਨਾ ਰਹੀਆਂ ਤਾਂ ਇਹਦੇ ਕੁੱਲ ਅਦਾਰਿਆਂ ਤੇ ਅਸਰ ਪੈਣਾ, ਮਜ਼ਦੂਰਾਂ ਤੇ ਅਸਰ ਪੈਣਾ ਸਭ ਤੋਂ ਵੱਡਾ, ਕਿਉਂਕਿ ਜਿਹੜੀ ਐਮਐਸਪੀ ਦੀ ਜਿਹੜੀ ਮਸਲੇ ਦੀ ਗੱਲ ਕਰਦੇ ਆ ਕਿ ਮਜ਼ਦੂਰਾਂ ਨੂੰ ਡੀਪੂ ਦੇ ਉੱਤੇ ਜੇ ਕਣਕ ਮਿਲਦੀ ਆ 5 ਕਿਲੋ, ਤੇ ਉਹ ਤਾਂ ਹੀ ਮਿਲਦੀ ਆ ਜੇ ਸਰਕਾਰ ਉਹ ਖਰੀਦ ਕੇ ਰੱਖਦੀ ਆ, ਕਿਉਂਕਿ ਜੇ ਸਰਕਾਰ ਖਰੀਦਣੋਂ ਹਟ ਗਈ ਭਰਾਵੋ, ਸਰਕਾਰੀ ਅਦਾਰਾ ਨਾ ਰਿਹਾ, ਸਰਕਾਰੀ ਮੰਡੀਆਂ ਨਾ ਰਹੀਆਂ, ਸਰਕਾਰੀ ਕੁੱਲ ਚੀਜ਼ਾਂ ਨਾ ਰਹੀਆਂ, ਤਾਂ ਭਰਾਵੋ ਪ੍ਰਾਈਵੇਟ ਘਰਾਣਿਆਂ ਦਾ ਇੱਥੇ ਅਵਾਰਾ ਪਹਿਰਾ ਹੋ ਜਾਣਾ, ਉਹ ਮਾਲਕ ਬਣ ਜਾਣਗੇ। ਇਸ ਕਰਕੇ ਭਰਾਵੋ, ਸਾਨੂੰ ਸਭ ਤੋਂ ਵੱਡੀ ਗੱਲ ਪਹਿਲਾਂ ਸਾਡੇ ਸਾਰਿਆਂ ਨੂੰ ਮੰਡੀਕਰਨ ਬਾਰੇ ਦੱਸਣੀ ਚਾਹੀਦੀ ਹੈ ਕਿ ਮੰਡੀਆਂ ਦਾ ਨਿੱਜੀਕਰਨ ਹੋਣ ਨਾਲ ਕੱਲੇ ਕਿਸਾਨਾਂ ਤੇ ਅਸਰ ਨਹੀਂ ਪੈਣਾ। ਬਹੁਤ ਵਾਰੀ ਜਦੋਂ ਅਸੀਂ ਜਾਂਦੇ ਆ, ਸਾਡੇ ਮਜ਼ਦੂਰ ਵੀ ਕਹਿੰਦੇ ਆ ਕਿ ਇਹ ਤਾਂ ਜੱਟਾਂ ਦਾ ਮਸਲਾ, ਜੱਟਾਂ ਨੇ ਫਸਲ ਵੇਚਣੀ ਵੇਚਣੀ ਆ, ਸਾਡੇ ਕੋਲੇ ਕਿਹੜਾ ਫਸਲ ਆ, ਸਾਡਾ ਕੀ ਵਿਕਣਾ ਹੈ? ਅਸਲ ਨਹੀਂ ਭਰਾਵੋ, ਇਹ ਸਾਡੀ ਜ਼ਿੰਮੇਵਾਰੀ ਆ ਕਿਸਾਨਾਂ ਦੀ ਬਣਦੀ, ਮਜ਼ਦੂਰਾਂ ਨੂੰ ਦੱਸਣ ਹੋ ਕਿ ਨਹੀਂ ਭਰਾਵੋ, ਤੁਸੀਂ ਇਹ ਜਿਹੜੀ 82% ਮੋਦੀ ਸਰਕਾਰ ਕਹਿ ਰਹੀ ਹੈ ਕਿ ਅਸੀਂ 82% ਇੱਥੇ ਲੋਕਾਂ ਨੂੰ ਆਟਾ ਦਾਲ ਵੰਡ ਰਹੇ ਹਾਂ, ਇਹ 82% ਉੱਥੋਂ ਹੀ ਆਉਂਦੇ ਆ ਭਰਾਵੋ, ਜੇ ਸਰਕਾਰੀ ਖਰੀਦ ਹੈਗੀ ਆ ਤਾਂ। ਜੇ ਸਰਕਾਰੀ ਖਰੀਦ ਨਾ ਰਹੀ ਤਾਂ 82% ਮਜ਼ਦੂਰਾਂ ਨੂੰ, ਕੁੱਲ ਤਬਕਿਆਂ ਨੂੰ ਜਿਹੜੀ ਡੀਪੂ ਤੋਂ ਸਮਾਨ ਮਿਲਦਾ ਹੈ, ਉਹ ਨਹੀਂ ਮਿਲਣਾ। ਇਸ ਕਰਕੇ ਅੱਜ ਦੀ ਜਿਹੜੀ ਲੜਾਈ ਆ, ਅਸੀਂ ਇਹਨੂੰ ਹਮਾਇਤ ਨਹੀਂ ਕਹਾਂਗੇ, ਅਸੀਂ ਆਪਦੀ ਲੋੜ ਸਮਝਾਂਗੇ, ਅਸੀਂ ਆਪਦੀ ਲੋੜ ਤੋਂ ਨਾਲ ਆਏ ਆ। ਸੋ ਇਸ ਕਰਕੇ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।